ਮੋਟਾ ਮੇਰਾ ਨਾਮ ਸੁਖਦੇਵ ਸਿੰਘ ਜੀ ਸੁਖਦੇਵ ਸਿੰਘ ਕਿੱਥੋਂ ਰਹਿਣ ਵਾਲੇ ਅਸੀਂ ਰੁਕਣਾ ਬੇਬੂ ਜੀ ਹਾਂਜੀ ਕੀ ਗੱਲਬਾਤ ਹੋਈ ਤੇ ਸਰ ਜੀ ਅਸੀਂ ਤਾਂ ਵੀ ਰਾਤ 7:30 ਵਜੇ ਸ਼ਹਿਰੋਂ ਸਾ ਮੇਰਾ ਪਹਿਲਾਂ ਤਾਂ ਅਸੀਂ ਸਾਲੇ ਦਾ ਹੀ ਮੁੰਡਾ ਮਰਿਆ ਸੀ ਉਹਦਾ ਸੀ ਭੋਗ ਵੀਰਵਾਰ ਅੱਛਾ ਅਸੀਂ ਉੱਥੇ ਸਾਨੂੰ ਅਸੀਂ 5:30 ਤੁਰੇ ਸੀ ਸਾਨੂੰ ਮੋਟਰਸਾਈਕਲ ਖਰਾਬ ਹੋ ਗਈ ਤਾਂ ਸਾਈ ਨਾਲ ਤੁਰਿਆ ਤੇ ਅਸੀਂ ਸ਼ੌਣੇ ਸਮਾਨ ਲੈਣਾ ਸੀ ਅਸੀਂ ਵੀ 7:30 ਵਜੇ ਘਰੇ ਪਹੁੰਚ ਗਏ ਅਸੀਂ ਸਬਜੀ ਸੂਜੀ ਬਣਾਈ ਤਾਂ ਹੀ ਨਾ ਬਾਬੇ ਤੇ ਮੱਥਾ ਟੇਕਣ ਗਏ ਜਲੇ ਉੱਥੇ ਨਾਲ ਹੀ ਆ। ਉੱਥੇ ਬੈਠੇ ਆ ਅਸੀਂ ਤੇ ਮੇਰੇ ਨਾਲ ਵੀ ਆ ਚੂਕਣਾ ਚ ਦਰਦਾਂ ਨਿਕਲਦੀਆਂ ਤੇ ਮੈਂ ਆਖਿਆ ਵੀ ਮੈਂ ਤਾਂ ਘਰੇ ਜਾਣਾ। ਤੇ ਮੇਰੇ ਘਰਦਿਆਂ ਦੀ ਵੀ ਤੂੰ ਬਹਿ ਜਾ ਇੱਥੇ ਤੇ ਆਪਾਂ ਇਕੱਠੇ ਚੱਲਦੇ ਆ। ਤੇ ਮੈਂ ਉੱਥੋਂ ਨੂੰ ਮੈਂ ਵੀ ਤੁਸੀਂ ਆ ਜਾ ਜੇ ਮੈਂ ਚੱਲਦਾ। ਮੈਂ ਘਰੇ ਜਾ ਚਲਾ ਮੈਨੂੰ ਇਹਨੇ ਮਗਰੋਂ ਪਤਾ ਨਹੀਂ ਆਵਾਜ਼ ਮਾਰੀ ਵੀ ਆ ਮੈਂ ਸਲੀਚੀ ਨਹੀਂ ਮੈਂ ਘਰੇ ਆ ਗਿਆ। ਤੇ ਦੋਵੇਂ ਜੀ ਰੋਂਦੇ ਰੋਂਦੇ ਗਏ ਨੇ। ਮੈਨੂੰ ਆ ਦੇ ਵੀ ਤੇਰਾ ਮੁੰਡਾ ਸਾਡੇ ਘਰੇ ਮਰ ਗਿਆ ਮੁੰਡਾ ਵਿਆਹ ਸੀ ਮੁੰਡਾ ਵਿਆਹ ਸੀ ਉਹਦੀਆਂ ਤਿੰਨ ਗੁੱਡੀਆਂ ਨੇ ਇੱਕ ਤਾਂ ਤੁਰਦੀ ਨਹੀਂ ਜੀ ਤੇ ਇੱਕ 4 ਸਾਲ ਦੀ ਆ ਉਹ ਤਾਂ ਜਿਉਆਕੜੀ ਆ ਤੇ ਇੱਕ 6-7 ਸਾਲ ਦੀ ਹੋਊਗੀ ਅਈ ਉੱਥੋਂ ਆਏ ਤੇ ਜਦੋਂ ਨੇ ਕਿਹਾ ਵੀ ਮੁੰਡਾ ਤੇਰਾ ਮਰ ਗਿਆ ਤੇ ਮੈਂ ਉੱਥੋਂ ਭੱਜਿਆ ਮੈਂ ਆਪਦੇ ਮੁੰਡੇ ਨੂੰ ਆਵਾਜ਼ ਮਾਰੀ ਮਾਖਾ ਉੱਧਰ ਵੇਖ ਤੇ ਸਾਡੇ ਬਾਥਰੂਮ ਚ ਨੇ ਇਹ ਟੀਕਾ ਲਾਇਆ ਇਹਨਾਂ ਨੇ ਕਿਹਾ ਇਹਨਾਂ ਨੇ ਰਿੰਕੂ ਕਿਹਾ ਇਹ ਜਿੰਨਾਂ ਦੇ ਘਰੇ ਗਿਆ ਹਾਂ ਜਿੰਨਾਂ ਦੇ ਘਰੇ ਸੀ ਨਸ਼ਾ ਰੋਸ਼ਾ ਵੇਦੇ ਨੇ ਪਹਿਲਾਂ ਇਹ ਪਤਾ ਨਹੀਂ ਜੀ ਨਸ਼ਾ ਇਹ ਆਪ ਵੀ ਲਾਉਂਦਾ ਹੈ ਇਹ ਆਪ ਵੀ ਲਾਉਂਦਾ ਹੈ ਬਾਕੀ ਸਾਨੂੰ ਇਹ ਇਥੇ ਪਤਾ ਵੀ ਦਿੰਦਾ ਇਹ ਦਿੰਦਾ ਹੈ ਹਾਈ ਸੀ ਹਾਂ ਜੀ ਇਹ ਕਮ ਲੋਕ ਟੇਲ ਦਾ ਕਰਦਾ ਸੀ ਨਸ਼ੇ ਦਾ ਟੀਕਾ ਇਹ ਤਾਂ ਉਹਨੇ ਨੂੰ ਪਤਾ ਵੀ ਇਹਨੇ ਨਸ਼ੇ ਦਾ ਲਵਾਇਆ ਤੇ ਕਿਵੇਂ ਤੇ ਜਦੋਂ ਹੀ ਕੋ ਉੱਥੇ ਗਏ ਆ ਕੋਲੇ ਦਾ ਮੁੰਡਾ ਖੜਾ ਸੀ ਤੇ ਉੱਥੋਂ ਮੇਰੇ ਮੁੰਡੇ ਨੇ ਚੁੱਕ ਕੇ ਇਹਨੂੰ ਮੰंजे ਤੇ ਪਾਤਾ ਤੇ ਇਹਨੂੰ ਇੱਕ ਕੁੱਕ ਨੱਪੀ ਤੇ ਨਹੀਂ ਗੱਲ ਬਣੀ ਮੈਂ ਸਰਪੰਚ ਨੂੰ ਲਿਆ ਸਾਧ ਕੇ ਕਾਰਜ ਸਿੰਘ ਨੂੰ ਉਹਨੇ ਗੱਡੀ ਲਿਆਂਦੀ ਇਥੇ ਰਾਹ ਚ ਲਿਆਂਦਾ ਤੇ ਉਹ ਉਹਨੇ ਵੇਖਿਆ ਉਹਦਾ ਮੇਰੇ ਇੰਦਾ ਪਿੰਡਾ ਠਰ ਗਿਆ ਜਦੋਂ ਇਥੇ ਲੱਗੇ ਨੇ ਹਸਪਤਾਲ ਚ ਉਹਨੇ ਮਸ਼ੀਨ ਲਵਾ ਕੇ ਵੇਖੀ ਆ ਤੇ ਉਹਦਾ ਵੀ ਡੈਥ ਹੋ ਚੱਕੀ ਆ ਤੇ ਮੈਂ ਬੂਟੇ ਵਾਲੇ ਆਇਆ ਤੇ ਮੇਰੇ ਮੁੰਡਾ ਨਾਲ ਸੀ ਉਹਨੇ ਫੋਨ ਕਰਤਾ ਡੈਡੀ ਵੀ ਉਹ ਚੱਲ ਬਸਿਆ ਵੀ ਉਹ ਉੱਥੇ ਮਰ ਗਿਆ ਤੂੰ ਤੇ ਮੇਰੇ ਫਿਓਸ ਮੇਰਾ ਨਾਮ ਜੀ ਤਰਮਿੰਦਰ ਜੀ ਤਰਮਿੰਦਰ ਚਿੱਤ ਵਾਲਾ ਜੀ ਮੇਰਾ ਪਿੰਡ ਦੁੱਲੇਵਾਲਾ ਜੀ ਦੁੱਲੇਵਾਲਾ ਹਾਂਜੀ ਤੇ ਜਿਹੜਾ ਮੁੰਡਾ ਮਰਿਆ ਨਸ਼ੇ ਨਾਲ ਨਸ਼ੇ ਨਾਲ ਮਰਿਆ ਹਾਂਜੀ ਨਸ਼ੇ ਨਾਲ ਤਾਂ ਚਲੋ ਹਾਂ ਮਰਿਆ ਜੀ ਟੀਕਾ ਨਸ਼ਾ ਨਹੀਂ ਲਾਇਆ ਟੀਕਾ ਨਹੀਂ ਸਿਲਾਈ ਉਹ ਪੇਪਰ ਤੇ ਲਾਉਂਦਾ ਸੀਗਾ ਸਮਾਨ ਤੇ ਕੁਝ ਬੋਟਾਂ ਦਾ ਲੈ ਕੇ ਉਸ ਘਰੇਲੂ ਮਾਮਲੇ ਤੇ ਲੈ ਕੇ ਕੁਝ ਉਹ ਸਮਾਨ ਵੀ ਵੇਚਦੇ ਸੀ ਉਹਨੂੰ ਘਰੇ ਬੁਲਾ ਲਿਆ ਘਰੇ ਬੁਲਾ ਲਿਆ ਉਹਨਾਂ ਦੇ ਪੇਪਰ ਤੇ ਨਹੀਂ ਸਹੀ ਲੱਗਦਾ ਤੇ ਤੂੰ ਨਾ ਟੀਕੇ ਨਾ ਲਾਉ ਸੁਣ ਕਿਉਂਕਿ ਉਹ ਆਪ ਖੁਦ ਸਮਾਨ ਵੇਚਦੇ ਸੀ ਉਹ ਜਦੋਂ ਔਰਤ ਵੀ ਵੇਚਦੀ ਨਾਲ ਔਰਤ ਵੀ ਵੇਚਦੀ ਆ ਤੇ ਕਰੀਬਨ ਦੇ ਕਰੀਬਨ ਇਹ ਪਿੰਡ ਹੀ ਸਾਰਾ ਹੀ ਉਹ ਇੱਕ ਘਰ ਵੇਚਦਾ ਤੇ ਸਾਰਾ ਪਿੰਡ ਹੀ ਨੌਜਵਾਨ ਜਮਾ ਹੀ ਖਤਮ ਕੀਤੀ ਜਾਂਦੇ ਆ ਵੀ ਰੇਕ ਇੱਕ ਬੱਚੇ-ਬੱਚੇ ਨੂੰ ਆਂਦੇ ਨੇ ਲਾ ਕੇ ਵੇਖੋ ਸਮਾਨ ਤੇ ਵੇਖੋ ਜੇ ਕੰਮ ਕਿਵੇਂ ਨਿਬੜਦਾ ਤੇ ਬਹੁਤ ਹੀ ਜ਼ਿਆਦਾ ਮੈਂ ਤਾਂ ਨਾ ਪਿੰਡ ਦੇ ਵਿੱਚ ਬੜਾ ਹੀ ਦੇਖਣ ਵਾਲੀ ਗੱਲ ਹੈ ਕਿ ਨੌਜਵਾਨ ਜਿਹੜੇ ਨੇ ਨਸ਼ੇ ਦੇ ਖਤਮ ਹੋਈ ਜਾ ਰਹੇ ਨੇ ਤੇ ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਇਹੀ ਕਹਿ ਲਿਕਾ ਚਾਹੁੰਦੇ ਆ ਕਿ ਅਗਾ ਕਹੇ ਦਾ ਵੀ ਨੌਜਵਾਨ ਪੁੱਤਰ ਨਾ ਮਰੇ ਤੇ ਅਸੀਂ ਬੇਨਤੀ ਕਰਦੇ ਆਂ ਵੀ ਸਰਕਾਰ ਅੱਗੇ ਵੀ ਇਹ ਕਾਰਵਾਈ ਕੀਤੀ ਜਾਵੇ ਤੇ ਨਸ਼ੇ ਦੇ ਥੱਲੇ ਪਾਣੀ ਚਾਹੀਦੀ ਹੈ ਇਹ ਸਰਕਾਰ ਜਿਹੜੀ ਨਵੀਂ ਬਣੀ ਕਹਿੰਦੀ ਸੀ ਸਾਨੂੰ ਮਹੀਨੇ ਦੋ ਦੇ ਵਿੱਚ ਅਸੀਂ ਬਿਲਕੁਲ ਨਸ਼ਾ ਖਤਮ ਕਰ ਦਾਂਗੇ ਮੈਂ ਤਾਂ ਅੱਜ ਤੱਕ ਸਰਕਾਰ ਨੂੰ ਇਹ ਕਹਿਣਾ ਚਾਹਣਾ ਵੀ ਅੱਜ ਤੱਕ ਨਸ਼ੇ ਨੂੰ ਠੱਲ ਪਈ ਨਹੀਂ ਜੇ ਨਸ਼ਾ ਤੇ ਪਾਸੋਂ ਆਉਂਦਾ ਤੇ ਤਸਤਰ ਵੇਚਦੇ ਆ ਇਹ ਅਜੇ ਤੱਕ ਕੋਈ ਠੱਲ ਨਹੀਂ ਪਈ ਨੌਜਵਾਨ ਖਤਮ ਹੋ ਜਾਂਦੇ ਹੋਰ ਦਸਾ ਸਾਲਾਂ ਨੂੰ ਨੌਜਵਾਨ ਮੇਰੇ ਸਬਕਰੀਪਨ 35 40 ਸਾਲ ਮਸਾ ਕੱਢਣ ਕਰਕੇ ਤੇ ਖਤਮ ਹੋ ਜਾਏਗਾ ਪੰਜਾਬ ਕਹਿੰਦੇ ਆ ਸੋਨੇ ਦੀ ਚੜੀ ਪੰਜਾਬ ਦੀ ਜਵਾਨੀ ਖਤਮ ਹੋ ਜਵਾਨੀ ਮੈਨੂੰ ਆ ਪੰਜਾਬ ਸੋਨੇ ਦੀ ਚੜੀ ਸੋਨੇ ਦੀ ਚੜੀ ਮੈਂ ਨਾ ਪਿੱਤਲ ਦੀ ਰਹਿ ਜਾ ਜੇ ਜਹ ਹਾਲਾਤ ਬਣੇ ਪਏ ਨਸ਼ੇ ਨਾਲ ਕਾਫੀ ਜ਼ਿਆਦਾ ਹੁਣ ਤੁਸੀਂ ਆਪ ਹੀ ਦੇਖਦੇ ਹੋ ਆਪ ਹੀ ਨੌਜਵਾਨ ਜ਼ਿਆਦਾ ਜਿਹੜੇ ਕਿ ਪ੍ਰਾਣੇ ਬਜ਼ੁਰਗਾ ਉਹ ਤਾਂ ਕਾਫੀ ਹੈ ਇਹ ਨੌਜਵਾਨ ਹੱਟੇ ਪਏ ਆ ਤੇ ਜਿਹੜੇ ਨੌਜਵਾਨ ਆ ਉਹ ਬਜ਼ੁਰਗ ਬਣੇ ਪਏ ਆ ਨਸ਼ੇ ਲਾਲਾ ਕੇ ਖਤਮ ਹੋ ਜੇ ਪੈ ਨੇ ਮੈਂ ਤਾਂ ਇਹੀ ਸਰਕਾਰ ਅੱਗੇ ਬੇਨਤੀ ਕਰਦਾ ਵੀ ਜਿੰਨਾ ਵੀ ਹੋ ਸਕੇ ਮਾਨ ਸਰਕਾਰ ਬਹੁਤ ਹੀ ਵੱਡਾ ਤਗੜਾ ਬੰਦਾ ਹੈ ਜੇ ਚਾਵੇ ਤਾਂ ਸਭ ਕੁਝ ਹੋ ਸਕਦਾ ਹੈ ਪਰ ਹੁਣ ਤੱਕ ਇਹ ਚੀਜ਼ ਦਾ ਕੋਈ ਵੀ ਨਹੀਂ ਹੋਇਆ ਨਹੀਂ ਮੇਰਾ ਨਾਮ ਬਕਰ ਸਿੰਘ ਜੀ ਬਕਰ ਸਿੰਘ ਚੱਪਾ ਰਹਿਣਾ ਪਿੰਡ ਰੁਕਣਾ ਬੇਗੂ ਜੀ ਜਿਹੜਾ ਮੁੰਡਾ ਮਰਿਆ ਨੌਜਵਾਨ ਕਿੰਨੀ ਉਮਰ ਸੀ ਕੀ ਹੋਇਆ ਕੋਮਰ ਉਮਰਾਂ ਦੀ 25 ਸਾਲ 25 ਸਾਲ ਹਾਂ ਕੀ ਹੋਇਆ ਜੀ ਉਹ ਜੀ ਰੇਤੂ ਦੇ ਘਰੇ ਗਿਆ ਰੇਤੂ ਕੋਲ ਹੀ ਘਰੇ ਗਿਆ ਤੇ ਉਹਨੇ ਪਤਾ ਨਹੀਂ ਕੀ ਉਹਨੇ ਟੀਗਾ ਟੁਗਾ ਨੇ ਆਪ ਫੜਕੇ ਲਾਇਆ ਪਾ ਜੀ ਜਬਰਦਸਤੀ ਲਾਇਆ ਠੀਕ ਹੈ ਤੇ ਉਹ ਬੰਦੇ ਚੱਕ ਕੇ ਬਾਥਰੂਮ ਚ ਲੈ ਆ ਕੇ ਉਹਨਾਂ ਰੱਖਦਾ ਮੁੰਡੇ ਦਾ ਨਾਮ ਕੀ ਸੀ ਜਿੰਦੀ ਡੈਥ ਹੋਈ ਮੁੰਡੇ ਦਾ ਜਸਵੀਰ ਜਸਵੀਰ ਇਹਨਾਂ ਜਸਵੀਰ ਸਿੰਘ ਸੀ ਜਸਵੀਰ ਸਿੰਘ ਸੀ ਹਾਂਜੀ ਜਿੰਦੀ ਡੈਥ ਹੋਈ ਹਾਂਜੀ ਕਿੰਨੀ ਉਮਰ ਦੀ ਜਿੰਦੀ ਉਮਰ ਦੇ 27 ਸਾਲ ਹੋਣਗੇ ਵਿਆਹ ਸੀ ਹਾਂ ਵਿਆਹ ਸੀ ਤਿੰਨ ਬੱਚੇ ਨੇ ਉਹਦੇ ਹਾਂ ਇੱਕ ਇੱਕ ਦੋ ਗੁੱਡੀਆਂ ਇੱਕ 7 ਸਾਲ ਦੀ ਇੱਕ 4 4-5 ਸਾਲ ਦੀ ਤੇ ਇੱਕ ਵਿਚਾਰੀ ਇਹ ਨਹੀਂ ਹੈ ਮਤਲਬ ਵਿਚਾਰੇ ਸਾਹ ਦੇ ਵਿਚਾਈ ਜਾ ਖੜਾ ਹੈ ਇਹ ਨਸ਼ਾ ਵੇਚਦਾ ਜਿਹੜਾ ਕਰਿਆ ਹਾਂ ਕਰਿਆ ਹਾਂ ਨਸ਼ਾ ਵਸਤੀ ਦੇ ਵਿੱਚ ਬੰਦਾ ਉਹ ਵੇਚਦਾ ਨਸ਼ਾ ਇਹਦਾ ਪ੍ਰੋਬਲਮ ਹਾਂਜੀ ਹੁਣ ਕਾਰਵਾਈ ਉਹਨਾਂ ਦੇ ਹੋਣੀ ਚਾਹੀਦੀ ਹਾਂਜੀ ਕਾਰਵਾਈ ਜੀ ਪੂਰੀ ਜੀ ਸਭ ਤੋਂ ਸਖਤ ਸਜ਼ਾ ਹਾਂਜੀ ਨਸ਼ੇ ਵਾਲੇ ਬੰਦੇ ਨੂੰ ਇਹ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਏ ਇਸ ਬੰਦੇ ਜਿਹੜਾ ਬੰਦਾ ਨਸ਼ਾ ਖੇਚਦਾ ਤੇ ਜਿਹੜਾ ਬੰਦਾ ਮਾਮਲਾ ਆਇਆ ਨਸ਼ੇ ਕਰਕੇ ਕੀ ਮੁੰਡਾ ਮਰਿਆ ਨੌਜਵਾਨ ਕੀ ਉਮਰ ਕਿੰਨੀ ਸੀ ਕੀ ਨਾ ਉਮਰ ਇਹਦੀ ਕਰੀ 35 ਸਾਲ ਆ ਜੀ ਹਾਂਜੀ ਪਿੰਡ ਦਾ ਰੁਕਣਾ ਬੇਗੂਆ ਸੁਖਦੇਵ ਸਿੰਘ ਦਾ ਲੜਕਾ ਜਸਵੰਤ ਸਿੰਘ ਆ ਜੀ ਇਹ ਨਾ ਓਵਰਡੋਜ ਨਾਲ ਇਹਦੀ ਮੌਤ ਹੋਈ ਆ ਤੇ ਉਹਨਾਂ ਨੇ ਸਰ ਮਾਮਲਾ ਦਰਜ ਕੀਤਾ ਇਹ ਮਾਮਲਾ ਦਰਜ ਰਿੰਕੂ ਤੇ ਉਹਦੀ ਪਤਨੀ ਵਾਸੀ ਰੁਕਣਾ ਬੇਗੂ ਉਹਨਾਂ ਦੇ ਘਰੇ ਮਰਿਆ ਉਹਨਾਂ ਦੇ ਘਰੇ ਮਰਿਆ ਨਸ਼ਾ ਬਾਥਰੂਮ ਦੇ ਵਿੱਚ ਟਿਕਾ ਟੋਕਾ ਲਾਇਆ ਟਿਕਾ ਲਾਇਆ ਵੈਸੇ ਸਾਨੂੰ ਥਰੈਂਚ ਤਾਂ ਨਹੀਂ ਬਰਾਮਦ ਹੋਈ ਮੌਕੇ ਤੇ ਪਰ ਉਹ ਕਹਿ ਰਹੇ ਨੇ ਟੀਕਾ ਲਾਇਆ ਜਿਹਨਾਂ ਨੇ ਟੱਕਿਆ ਜਾ ਕੇ ਉਦੋਂ ਥਰੈਂਚ ਸੀਗੀ ਮੌਕੇ ਤੇ ਥਰੈਂਚ ਤੋਂ ਗਾਹ ਪਛਾਹ ਗਈ ਅਸੀਂ ਜੀ ਲੇਟ ਪਹੁੰਚੇ ਜਦੋਂ ਮਾਮਲਾ ਦਰਜ ਕਰਤਾ ਹਾਂ ਹਾਂ ਜੀ ਮਾਮਲਾ ਦਰਜ ਕਰਤਾ ਮਕਦਮਾ ਨੰਬਰ 188 ਹਾਂ ਜੀ ਥਾਣਾ ਕੋਲ ਗੜੀ ਮਿੱਟੀ ਮਿੱਟੀ ਹੈਗੀ 13 ਅਸੀਂ ਪਤਨੀ ਤੇ ਕੀਤਾ ਹਾਂ ਹਾਂ ਜੀ ਪਤੀ ਪਤੀ ਜੀ ਉਹ ਮਾਮਾ ਦੇ ਗ੍ਰਿਫਤਾਰੀ ਕਰ ਹਾਂ ਹਾਂ ਜੀ ਗ੍ਰਿਫਤਾਰੀ ਬਾਕੀ ਜੀ ਨਹੀਂ ਗ੍ਰਿਫਤਾਰ ਦੇ ਹੋਏ ਜੀ ਅਜੇ ਨਹੀਂ ਹੋਏ ਨਹੀਂ ਇਹਦਾ ਪੋਸਟਮਾਨ ਮਕਰਾ ਰਹੇ ਬਾਅਦ ਚ ਸਭੇ ਹਾਂਜੀ ਉਹ ਜੀ